ਸਟੇਸ਼ਨ ਆ ਗਿਆ ਤੇਰਾ ਸਟੇਸ਼ਨ। ਓਏ ਬੰਦੇ ਦਾ ਸਟੇਸ਼ਨ ਆ ਗਿਆ, ਉਤਰਦੇ ਨਹੀਂ। ਮੈਨੂੰ ਕਹਿੰਦਾ ਠਾ ਦੀਂ 12।
ਇਹਨੂੰ ਬਾ ਪਹਿਲਾਂ ਡਿੱਗ ਪਿਆ ਸੀ ਥੱਲੇ।
ਹੈਲੋ, ਮੈਨੂੰ ਕਹਿੰਦਾ 12:20 ਤੇ ਠਾ ਦੀਂ ਭੋਪਾਲ।
ਸਿੰਦੇ।
ਉਹ ਉੱਠ ਯਾਰ, ਆਏ ਆ ਗੱਲ, ਇਹ ਕਹਿੰਦਾ 12:20 ਤੇ ਠਾ ਦੀਂ, ਭੋਪਾਲ ਉਤਰਨਾ। ਹੁਣ ਉੱਠਦਾ ਨਹੀਂ ਓਏ।
ਉੱਠ।
ਸਟੇਸ਼ਨ ਆ ਗਿਆ ਤੇਰਾ ਸਟੇਸ਼ਨ।
ਸਟੇਸ਼ਨ ਆਇਆ ਪਿਆ, ਤੈਨੂੰ ਪਤਾ ਹੀ ਨਹੀਂ ਲੱਗਦਾ।
ਓ ਸਟੇਸ਼ਨ ਆ ਗਿਆ ਤੇਰਾ ਸਟੇਸ਼ਨ। ਸਟੇਸ਼ਨ ਆ ਗਿਆ।
ਪਰੇ ਹੋ ਜਾ।
ਚੱਲ ਚੱਲਣ ਦੇ, ਪਰੇ ਦੇਖ ਬਣਾਂਗੇ। ਓ ਯਾਰ, ਇਹਦਾ ਉੱਠਦਾ ਹੀ ਨਹੀਂ, ਸਟੇਸ਼ਨ ਆ ਗਿਆ।
ਬਾਕੀ ਤਾਂ ਕੋ ਖਾ ਕਸਬਾ ਖਾਦੀ ਹੋਊ ਯਾਰ।
ਓ ਭਾਈ, ਉਰੇ ਆ, ਆ ਬਾਈ ਕਹਿੰਦਾ 12:20 ਤੇ ਹੁਣ ਉੱਠਦਾ ਨੀ।
viral ਕਰ ਦੋ ਬੰਦੇ ਨੂੰ।
ਉਹ ਸਟੇਸ਼ਨ ਆ ਗਿਆ ਤੇਰਾ ਸਟੇਸ਼ਨ।
ਇਹਨੂੰ ਥੱਲੇ ਸੁੱਟੋ ਓਏ।
ਕਿੱਧਰ ਜਾਣੇ ਕਾ ਹੈ? ਚੱਕ ਲਿਓ, ਚੱਕ ਲਿਓ।
ਓ ਸਟੇਸ਼ਨ ਆ ਗਿਆ।
ਰਹਿਣ ਦੋ।
ਆ ਬਾਈ ਗਵਾਹ, ਬਾਈ ਕੋਲ। ਬਾਈ 12:20 ਤੇ ਨੇ ਕਿਹਾ, ਇੱਧਰ ਤਾਂ ਇੱਧਰ ਬਾਈ ਨੂੰ।
ਚੱਕ ਲਓ।
12:20 ਤੇ ਕਿਹਾ ਸੀ ਨਾ।
viral ਕਰ ਦੋ।
12:20 ਤੇ ਕਿਹਾ ਸੀ ਨਾ ਵੀ ਠਾ ਦੀਂ। ਪੁੱਛ ਲਾ ਬਾਈ ਨੂੰ।
ਭੋਪਾਲ ਆ ਗਿਆ।
ਉਹ ਉੱਠਦਾ ਨਹੀਂ। ਸਟੇਸ਼ਨ ਆ ਗਿਆ ਬਾਈ, ਠਾ ਜਾ। ਓ ਹੈਲੋ ਤੇਰਾ।
ਬਸ।
ਓ ਯਾਰ ਉੱਠਦਾ ਹੀ ਨਹੀਂ, ਹੁਣ ਕਰਾਂ ਕੀ ਬਾਈ ਮੁੜ ਕੇ ਜਰਾ ਪਰਦੇਸੀ ਬੰਦਾ। ਉੱਠ ਹੁਣ, ਸਮਾਈਲ ਕਰਕੇ ਆ ਲੈ। ਸਟੇਸ਼ਨ ਆ ਗਿਆ ਤੇਰਾ, ਆ ਗਿਆ। ਭਈਆ ਦੋਸਤ, मेरे दोस्त, स्टेशन आ गया तेरा स्टेशन। उतरना नहीं क्या? ऐसी कौन सी नींद है अभी दुनिया की, आपको तो कोई काट के चला जाएगा फिर भी नहीं उठेंगे आप। ऐसी कौन सी नींद, 10 मिनट से उठा रहे हैं आपको, 10 मिनट से।
ਉਹ ਆ ਗਿਆ।
ओए स्टेशन आ गया।
ਇਹਦੇ ਟਿਕਾ ਕੇ ਰੱਖ ਕੇ ਨਾ ਇੱਕ।
ਹਾਂ।
ਟਿਕਾ ਕੇ ਰੱਖ ਦੇ।
ਹਾਂ।
ਸੁੱਤੇ ਪਏ ਬੰਦੇ ਨੂੰ ਪਤਾ ਨਹੀਂ ਲੱਗਦਾ ਹੁੰਦਾ ਵੀ ਕੀ ਹੋ ਗਿਆ, ਇਹਨੂੰ ਪਤਾ ਨਹੀਂ ਲੱਗਣਾ ਵੀ ਰੌਲਾ ਮਾਰਿਆ।
ਆਹੋ, ਫੇਰ ਸੌਂ ਗਿਆ, ਫੇਰ ਸੌਂ ਗਿਆ, ਫੇਰ ਸੌਂ ਗਿਆ। ਭਾਈ ਇਹਨੂੰ ਯਾਰ ਤੂੰ ਉਠਾ।
ਓਏ ਐਵੇਂ ਨਾ ਮਾਰੀਂ।
ਨਹੀਂ ਯਾਰ, ਸਟੇਸ਼ਨ ਆ
ਓਏ, ਮੇਰੀ ਗੱਲ ਸੁਣ, ਉੱਠਣਾ ਕਿ ਨਹੀਂ ਤੂੰ?
ਤੇਰਾ ਸਟੇਸ਼ਨ ਆ ਗਿਆ।
ਖੜ ਜਾ ਇੱਕ ਮਿੰਟ, ਉੱਠਣਾ? ਫਿਰ ਬੈਠਾ ਹੋ ਇੱਕ, ਮੈਂ ਪੰਜ ਗਿਣਦਾ। ਇੱਕ, ਦੋ, ਤਿੰਨ।
ਨਹੀਂ, ਨਹੀਂ,
ਮਾਰਨਾ ਨਹੀਂ, ਮਾਰਨਾ ਨਹੀਂ, ਮਾਰਨਾ
ਖੜਾ ਹੋ ਜਾ ਯਾਰ।
ਮੈਂ ਉਠਾਉਣਾ ਤਾਂ ਜਾ ਕੇ ਦੋ ਯਾਰ, ਫੇਰ ਵੀ ਪਰਦੇਸੀ।
ਆ ਓਏ, ਆ ਲਾ ਲਾ।
ਤੇਰਾ ਸਟੇਸ਼ਨ ਆ ਗਿਆ।
ਇੱਕ ਗੱਲ ਸੁਣ ਲਓ ਬਾਈ, ਇਹ ਬਾਈ ਦੀ ਨੀਂਦ ਯਾਰ।
ਤਾਂ ਵੇ ਚੜ੍ਹ ਜਾ, ਤਾਂ ਚੜ੍ਹ ਜਾ।
ਖਿੱਚੀ ਜਾਂਦੇ, ਘੜੀਸੀ ਜਾਂਦੇ, ਫੇਰ ਸੌਂ ਜਾਂਦਾ। ਦੇਖੀ ਕੋਮਲ, 10 ਮਿੰਟ ਹੋ ਗਏ ਬਾਈ ਘੜੀਸੀ ਜਾਂਦੇ, ਇਹਦਾ ਸਟੇਸ਼ਨ ਆਉਣ ਆ ਟਾਈਮ ਦਿਖਾਉਣਾ ਤੁਹਾਨੂੰ। ਇਹ 12:15 ਹੋ ਗਏ ਤੇ 12:20 ਦੀ ਭੋਪਾਲ ਰੁਕਣੀ ਆ। ਉਹ ਇਹਦਾ ਸਟੇਸ਼ਨ ਆ, ਮੈਨੂੰ ਕਹਿੰਦਾ ਠਾ ਦੀਂ, ਹੁਣ ਉੱਠਦਾ ਨਹੀਂ। ਉਹ ਦੋਸਤ, ਸਟੇਸ਼ਨ ਆ ਗਿਆ, ਦੋਸਤ, ਸਟੇਸ਼ਨ ਆ ਗਿਆ, ਸਟੇਸ਼ਨ। इतनी नींद बड़ी है आपकी भाई, कमाल है। इतनी नींद कहाँ से आती है?
ਓਏ, ਤਾਂ ਚੜ੍ਹ ਜਾ, ਤਾਂ ਚੜ੍ਹ ਜਾ ਤੂੰ।
हैं? ਤੇਰੇ ਕੀ ਕਹਿੰਦਾ, ਸੁਣਦੇ ਆ ਬਾਈ। ਓ ਚਾ, ਉੱਠ ਖੜਿਆ, ਉੱਠ ਖੜਿਆ।
ਆ ਜਾ ਉਰੇ, ਕਿੱਧਰ ਚੱਲਿਆ?
इतनी नींद किधर से आती है आपको दोस्त? हैं?
ਓਏ, ਓ ਤੂੰ ਕਿੱਧਰ ਚੱਲਿਆ? ਹੈਂ? ਭੋਪਾਲ ਆ ਗਿਆ।
ਕਹਿੰਦਾ ऊपर से नींद आती है, ਕਹਿੰਦਾ ऊपर से नींद आती है। ਭਾਈ, ਇਹ ਜੀ ਕਿਹੜੀ ਨੀਂਦ, ਉੱਠ ਕੇ ਲੰਘ ਜਾਏਗਾ। ਆ 5, 12:20 होने वाले हैं, 12:20 तो स्टेशन आ गया भोपाल। समझ में आया कि नहीं?
ਸੰਦੇ ਕਿਵੇਂ, ਉੱਠਿਆ ਕਿ ਨਹੀਂ?
ਉਹ ਭਰਾਵਾ ਉੱਠ ਤਾਂ ਖੜਿਆ, ਹਜੇ ਨੀਂਦਰੇ ਹੀ ਬੈਠਾ ਹੋਵੇ।
ਹੈਂ ਓਏ।
ਜਾ ਯਾਰ।
ਕੈਸਾ ਹੈ?
ਹੁਣ ਹੱਥ ਹੁਣ ਸਮਾਈਲ ਦਿੰਦਾ, ਸਮਾਈਲ।
ਬਾਲ ਦੇਖ ਮੁੰਡੇ ਦੇ ਬਾਲ, ਵਾਲੇ ਸੋਹਣੇ ਬਾਲ ਪਾ ਕੇ ਜਾਊਗਾ।
ਚੱਲ ਉੱਠ ਖੜਿਆ ਬਾਈ, ਉਤਰੇ ਗਿਆ ਭੋਪਾਲ, ਕੰਬਲ ਇਕੱਠਾ ਕਰੋ।
ਇਹਦਾ ਵਿਆਹ ਹੈਗਾ ਮੁੰਡੇ ਦਾ, ਇਹ ਵਿਆਹ ਕਰਾਉਣ ਚੱਲਿਆ।
ਆਹ ਤੇਰੀ ਸ਼ਾਦੀ ਕਦੋਂ ਆ ਬਾਈ? ਸ਼ਾਦੀ
ਇਹ ਪੁੱਤ ਵਿਆਹ ਕਰਾਉਣ।
ਕਹਿੰਦਾ ਭੋਪਾਲ ਸੇ 100 ਕਿਲੋਮੀਟਰ ਮੇਰੀ ਸ਼ਾਦੀ ਆ ਪਰਸੋਂ ਕੋ।
ਔਰ ਹੁਣ ਬਣਿਆ ਚੱਕਰ ਜਾ ਕੇ
ਵਿਆਹ ਬਾਈ ਦਾ ਵਿਆਹ ਪਰਸੋਂ ਨੂੰ, ਇਹ ਵਿਆਹ ਕਰਾਉਣ ਚੱਲਿਆਗਾ।
ਕੀ ਕਰਨਾ ਹੈ?
ਭੋਪਾਲ ਇਹ ਰਹਿੰਦਾ, ਇੱਧਰ ਕੰਮ ਕਰਦਾ, ਕੰਮ ਤੋਂ ਆਇਆ, ਹੁਣ ਇਹਦਾ ਵਿਆਹ ਏ
ਖਾ ਲਾਂਗੇ ਕੋਈ ਨਾ। ਇੱਥੇ ਵੀ ਉੱਤਰ
ਹਾਂ,
ਪਰਸੋਂ ਨੂੰ ਵਿਆਹ। ਪੱਟੂ ਸੁੱਤਾ ਪਿਆ train ਚੋਂ ਨਹੀਂ ਉੱਠਦਾ।
ਜਾ ਕੇ ਤੂੰ ਭੈਣ ਦਾ ਬੰਦਾ ਤੂੰ ਮੈਨੂੰ ਡਰਾਈ ਜਾਂਦਾ ਯਾਰ, ਐ ਜੇ ਕਰ।
ਲੈ ਆਹ ਕੰਬਲ ਇਕੱਠਾ ਕਰਨਾ, ਮੈਂ ਹੈਲਪ ਕਰਦਾ ਬਾਈ ਦੀ। ਕੰਬਲ ਇਕੱਠਾ ਕਰ ਦੇ ਤੇਰੀ ਸਿਰ ਪਰ।
ਠੀਕ ਹੈ, ਬੈਠਾ।
ਉੱਠ ਖੜਿਆ, ਉੱਠ ਖੜਿਆ। ਮੈਂ ਕਿਹਾ ਨੀਂਦ ਕਿੱਥੋਂ ਆਉਂਦੀ? ਕਹਿੰਦਾ ਉੱਪਰ ਸੇ।
ਚੱਲ ਕੋਈ ਨਹੀਂ, ਵਾਹਿਗੁਰੂ ਇਹੋ ਜਿਹੀ ਨੀਂਦ ਲਿਆਉਂਦਾ ਰਹੇ ਤੈਨੂੰ।
ਇਹਦਾ ਨਾਂ ਕੀ ਆ?
ਸਹੀ ਗੱਲ ਆ ਯਾਰ, ਆਹ ਨੀਂਦ ਕਾਹਦੀ ਸੀ ਆ।
ਹੈ ਕੀਪਾ।
ਹਾ ਹਾ।
ਨਹੀਂ ਨਹੀਂ, ਜਮਾ।
ਬਾਈ ਇੱਕ ਗੱਲ ਹੋਰ ਵੀ ਇਹ ਤੋਂ ਯਾਦ ਹੈ ਨੀਂਦ ਤੋਂ। ਚਲੋ ਠੀਕ ਆ, ਬਾਈ ਉੱਠਿਆ ਨਹੀਂ, ਉਹ ਕਮੇਟੀ ਆ, ਪਰ ਰਿਐਲਿਟੀ ਦੇ ਵਿੱਚ ਸੱਚਮੁੱਚ ਨਹੀਂ ਉੱਠਿਆ।
ਹਾਂ
ਆਪਾਂ ਤੁਹਾਡੇ ਸਾਹਮਣੇ ਠਾਈ ਗਏ ਆ ਬਾਈ ਨੂੰ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ।
ਹਾਂ,
ਇੱਕ ਗੱਲ ਮੈਂ ਇਹ ਕਹਿਣੀ ਆ, ਇੱਕ ਗੱਲ ਮੈਂ ਇਹ ਕਹਿਣੀ ਆ, ਜਿਹੜੀ ਗੱਲ ਜ਼ਰੂਰੀ ਆ, ਪੈਸੇ ਵਾਲਿਆਂ ਨੂੰ ਗੋਲੀਆਂ ਖਾ ਕੇ ਨੀਂਦ ਨਹੀਂ ਆਉਂਦੀ।
ਕੀਪਾ ਕਹਿੰਦਾ ਕੀਪਾ।
ਹਾਂ
ਜਿਹਨੇ ਬਾਈ ਗੱਲ ਸੁਣ ਲੈ, ਲੋਕਾਂ ਦਾ ਖਾਧਾ ਨਾ, ਲੋਕਾਂ ਤੋਂ ਪੈਸੇ ਖਾਧੇ ਆ, ਲੋਕਾਂ ਦਾ ਹੱਕ ਮਾਰਿਆ, ਉਹਨੂੰ ਨੀਂਦ ਨਹੀਂ ਆਉਂਦੀ। ਆ ਦੇਖ ਲੈ, ਨਾਰਮਲ ਬੰਦਾ, ਗਰੀਬ ਬੰਦਾ 15 ਮਿੰਟਾਂ 'ਚ ਖਿੱਚ ਕੇ ਠਾਇਆ ਸੀ।
ਹਾਂ, ਉਹ ਇਹੀ ਗੱਲ ਮੈਂ ਕਹਿਣ ਲੱਗਦਾ ਸੀਗਾ।
ਵੀਡੀਓ ਤਾਂ ਬਾਅਦ 'ਚ ਬਣਾਉਣ ਲੱਗੇ ਆ। ਇਹ ਹੁੰਦੀ ਆ ਨੀਂਦ ਜਿਹੜੀ ਪ੍ਰਮਾਤਮਾ ਵੱਲੋਂ ਸੁੱਖ ਚੈਨ ਦੀ ਨੀਂਦ, ਜਿਹਨੂੰ ਇਹ ਆਉਂਦੀ ਆ ਉਹ ਬੰਦਾ ਖੁਸ਼ੀ ਰਹਿੰਦਾ।
ਹਾਂ,
ਨਹੀਂ ਇੱਥੇ ਗੋਲੀਆਂ ਖਾਈ ਜਾਂਦੇ ਲੋਕਾਂ ਦਾ ਮਾੜਾ ਕਰਕੇ ਵੀ ਇਹ ਜਿਹਦੇ ਕੋਲ ਬਾਹਲਾ ਪੈਸਾ, ਕੱਲ ਨੂੰ ਆਹ ਕਰਨਾ, ਹੁਣ ਆਪਣਾ ਆਹ ਬਿਜ਼ਨਸ ਚੱਲ ਪਿਆ, ਹੁਣ ਉਹ ਤੇ ਪੈਸਾ ਲਾਉਣਾ, ਉਹ ਬੰਦਾ ਤਾਂ ਐਂ ਦਿਮਾਗ ਖੜਿਆ ਰਹਿੰਦਾ।
ਬਸ ਨਹੀਂ ਤਾਂ ਲੋਕਾਂ ਕੋਲ ਇੰਨਾ ਇੰਨਾ ਪੈਸਾ ਪਿਆ।
ਆਹ ਦੇਖੋ ਬਈ, ਨਹੀਂ ਉੱਠਿਆ ਨਹੀਂ, ਉਹਦੇ ਨਾਲ ਮੈਂ ਨਾ ਮੈਸੇਜ ਵੀ ਬਹੁਤ ਸੋਹਣਾ ਦਿੱਤਾ ਮੈਂ। ਜੇ ਤੁਹਾਨੂੰ ਸੋਹਣਾ ਲੱਗਾ ਮੈਸੇਜ ਤਾਂ ਅੱਗੇ ਬਾਈ ਸ਼ੇਅਰ ਜ਼ਰੂਰ ਕਰਿਓ ਬਾਈ।
ਇਹ ਕਿਹੜਾ ਆਪਾਂ ਮੈਸੇਜ ਵੀ ਉਹ ਬਣਾਇਆ, ਸਕ੍ਰਿਪਟ ਆ, ਸਕ੍ਰਿਪਟ ਇਹ ਕਿਹੜਾ?
ਆਪਾਂ ਸੋਚਿਆ ਨਹੀਂ, ਆਪਾਂ ਸੋਚਿਆ ਨਹੀਂ ਸੀ, ਪਰ ਜਦੋਂ ਬਾਈ ਦੀ ਪੁੱਛਿਆ ਮੈਂ ਇਹਨੂੰ, ਇਹ ਕਹਿੰਦਾ ਉੱਪਰ ਸੇ ਨੀਂਦ ਆਤੀ ਆ। ਫਿਰ ਮੈਂ ਸੋਚਿਆ ਯਾਰ ਵਾਕਈ ਆਉਂਦੀ ਆ ਨੀਂਦ ਯਾਰ, ਸੁੱਖ ਦੀ ਨੀਂਦ ਇਹ ਆਉਂਦੀ ਆ।
ਸਹੀ ਗੱਲ ਆ।
ਸੋ ਓਕੇ ਬਾਈ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਸਾਰਿਆਂ ਦਾ, ਤੇ ਵੀਡੀਓ ਸ਼ੇਅਰ ਕਰਿਓ ਜਰੂਰ ਆਪਣੀ।
ਵੀਡੀਓ ਸ਼ੇਅਰ ਕਰਿਓ।
ਮੈਸੇਜ ਬਹੁਤ ਸੋਹਣਾ ਦਿੱਤਾ ਬਾਈ ਨੇ ਤੇ ਬਹੁਤ ਬਹੁਤ ਧੰਨਵਾਦ।
ਓਕੇ, ਸਤਿ ਸ੍ਰੀ ਅਕਾਲ ਕਹਿ ਬਾਈ ਜੀ ਸਾਰਿਆਂ ਨੂੰ।